ਦੀ? ਕਿਉਂ ਮੁਸਲਮਾਨ ਦੀ ਔਰਤ ਨਹੀਂ? ਕਿ ਤੇਰੀਆਂ ਤੇਰੀਆਂ ਵੱਡੀਆਂ ਜਿਹੜੀਆਂ ਬੇਬੀਆਂ, ਨਾਨੀਆਂ, ਤਾਈਆਂ ਨੂੰ ਕਿਹਨੇ ਛੁਡਾਇਆ ਸੀ? ਸਿੱਖਾਂ ਨੇ ਛੁਡਾਇਆ ਸੀ। ਮੈਂ ਇਹ ਗੱਲ ਕਹਿ ਰਿਹਾ ਤੇ ਮੈਨੂੰ ਇਹ ਇਸ ਗੱਲ ਲਈ ਬੜਾ ਦਰਦ ਹੋ ਰਿਹਾ ਕਿ ਮੈਂ ਇਸ ਕੱਟੜਵਾਦ 'ਚ ਪੈਣਾ ਨਹੀਂ ਚਾਹੁੰਦਾ। ਗੁਰੂ ਸਾਹਿਬ ਦੀ ਕੁਰਬਾਨੀ, ਗੁਰੂ ਸਾਹਿਬ ਦਾ ਜਿਹੜਾ ਸ਼ਖਸੀਅਤ ਆ, ਉਹ ਇਸ ਜਿਹੇ ਝੂਠ ਬੰਦੇ ਤੋਂ, ਇਹੋ ਜਿਹੇ ਦੱਲੇ ਬੰਦੇ ਤੋਂ ਕਹਿਣ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਪਰ ਮੈਂ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਇੰਡੀਆ ਦਾ ਇੱਕ ਬਹੁਤ ਵੱਡਾ ਯੂਟਿਊਬਰ ਹੈ, Dhruv Rathee ਉਹਦਾ ਨਾਮ ਹੈ। ਕਾਫੀ ਜ਼ਿਆਦਾ ਲੋਕ ਉਹਨੂੰ ਫੋਲੋ ਕਰਦੇ ਨੇ, ਲੇਕਿਨ ਉਹਨੇ ਐਸੀ ਘਟੀਆ ਹਰਕਤ ਕੀਤੀ ਹੈ ਕਿ ਸਿੱਖਾਂ ਦੇ ਸਿੱਖ ਸਰਦਾਰ ਉਹਦੇ ਬਹੁਤ ਜ਼ਿਆਦਾ ਖਿਲਾਫ ਹੋ ਗਏ ਨੇ, ਬਹੁਤ ਜ਼ਿਆਦਾ ਵਿਰੋਧ ਕਰ ਰਹੇ ਨੇ। ਉਹਨਾਂ ਨੇ Guru gobind singh ji ਦੀ ਬੇਅਦਬੀ ਕੀਤੀ ਹੈ। ਗੁਰੂਆਂ ਦੀ ਬੇਅਦਬੀ ਕਰਨਾ, ਗੁਰੂ ਕਿਸੇ ਵੀ ਰਿਲੀਜਨ ਦਾ ਅਗਰ ਕੋਈ ਬੰਦਾ ਹੈ ਨਾ, ਤੇ ਕੋਈ ਵੀ ਜਿਹੜੇ ਉਸ ਰਿਲੀਜਨ ਨੂੰ ਮੰਨਣ ਵਾਲੇ ਲੋਕ ਨੇ, ਤੁਸੀਂ ਉਹਨਾਂ ਦੀ ਇਨਸਲਟ, ਉਹਨਾਂ ਦੀ ਬੇਅਦਬੀ ਨਹੀਂ ਕਰ ਸਕਦੇ। ਇੱਕ ਜਥੇ ਜਥੇਦਾਰ ਜੀ ਕੀ ਕਹਿ ਰਹੇ ਨੇ ਇਸ ਮੁਤੱਲਕ, ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਅਕਲ ਹੀ ਨਹੀਂ ਦਿੱਤੀ ਕਿ ਕਿਸੇ ਵੀ ਗੁਰੂ, ਪੀਰ, ਪੈਗੰਬਰ ਵੱਡੇ ਦਾ ਨਾਮ ਕਿਸ ਤਰ੍ਹਾਂ ਲੈਣਾ। ਇਹਦੇ ਚਾਚੇ ਤਾਏ ਲੱਗਦੇ ਆ। ਕਹਿੰਦਾ ਬੰਦਾ ਸਿੰਘ ਬਹਾਦਰ ਕਦੇ ਵੀ ਸਿੱਖ ਨਹੀਂ ਬਣਿਆ। ਤੂੰ ਕੌਣ ਹੁੰਨਾ ਇਹ ਗੱਲ ਮੈਨੂੰ ਦੱਸਣ ਦਾ? ਕਿਹੜੇ ਇਤਿਹਾਸ ਦਾ ਤੂੰ ਤਰਜਮਾਨਾ ਕਰਦਾ? ਸਿੱਖ ਜਿਹੜੇ ਆ ਉਹ ਮੁਸਲਮਾਨ ਦੀ ਔਰਤ ਦੀ? ਕਿਉਂ ਮੁਸਲਮਾਨ ਦੀ ਔਰਤ ਨਹੀਂ? ਕਿ ਤੇਰੀਆਂ ਤੇਰੀਆਂ ਵੱਡੀਆਂ ਜਿਹੜੀਆਂ ਬੇਬੀਆਂ, ਨਾਨੀਆਂ, ਤਾਈਆਂ ਨੂੰ ਕਿਹਨੇ ਛੁਡਾਇਆ ਸੀ? ਸਿੱਖਾਂ ਨੇ ਛੁਡਾਇਆ ਸੀ। ਮੈਂ ਇਹ ਗੱਲ ਕਹਿ ਰਿਹਾ ਤੇ ਮੈਨੂੰ ਇਹ ਇਸ ਗੱਲ ਲਈ ਬੜਾ ਦਰਦ ਹੋ ਰਿਹਾ ਕਿ ਮੈਂ ਇਸ ਕੱਟੜਵਾਦ 'ਚ ਪੈਣਾ ਨਹੀਂ ਚਾਹੁੰਦਾ। ਗੁਰੂ ਸਾਹਿਬ ਦੀ ਕੁਰਬਾਨੀ, ਗੁਰੂ ਸਾਹਿਬ ਦਾ ਜਿਹੜਾ ਸ਼ਖਸੀਅਤ ਆ, ਉਹ ਇਸ ਜਿਹੇ ਝੂਠ ਬੰਦੇ ਤੋਂ, ਇਹੋ ਜਿਹੇ ਦੱਲੇ ਬੰਦੇ ਤੋਂ ਕਹਿਣ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਪਰ ਮੈਂ ਦੱਸਣਾ ਚਾਹੁੰਦਾ ਕਿ ਰਾਠੀ, ਤੂੰ ਕਿਸੇ ਦਾ ਸ਼ਿੰਗਾਰਿਆ ਹੋਇਆ, ਤੂੰ ਇਹ ਜਾਣਬੁੱਝ ਕੇ ਕਰ ਰਿਹਾ, ਉਸ ਤੋਂ ਬਾਅਦ ਤੂੰ ਪੋਲ ਕਰ ਰਿਹਾ, ਤੂੰ ਆਪਣੇ ਆਪ ਨੂੰ ਪ੍ਰਮੋਟ ਕਰ ਰਿਹਾ। ਸਿੱਖਾਂ ਦੇ ਨਾਲ ਇਹੋ ਜਿਹੀ ਕੀਤੀ ਪ੍ਰਮੋਸ਼ਨ ਬਾਹਲਾ ਚੰਗੀ ਨਹੀਂ ਹੁੰਦੀ ਗੀ। ਹਿੰਦੂ ਰਾਜੇ ਵੀ ਸਨ ਜਿਨ੍ਹਾਂ ਨੇ ਤੁਹਾਡੀ ਇਸ ਹਮਲੇ ਨੂੰ, ਧਰਮ ਨੂੰ ਤਬਦੀਲ ਕਰਨ ਦੀ, ਜਬਰੀ ਤਬਦੀਲ ਕਰਨ ਦੀ ਔਰੰਗਜ਼ੇਬ ਦੀ ਦੇ ਨਾਲ ਸਾਂਝ ਪਾਈ ਸੀ। ਮੇਰੀ ਗੱਲ ਕਿਤੇ ਦੂਰ ਜਾਏਗੀ, ਪਰ ਮੈਂ ਅੱਜ ਤਾਂ ਕਰਕੇ ਦੱਸਣਾ ਚਾਹੁੰਦਾ, ਰਾਠੀ, ਇਹ ਇਤਿਹਾਸ ਕੱਢ ਤੇ ਤੂੰ ਇਸ ਇਤਿਹਾਸ ਦੇ ਪੰਨੇ ਨੂੰ ਗਾਇਬ ਕਰ ਰਿਹਾ। ਜਿਹੜੀ ਵੀਡੀਓ ਦੇ ਸਟਾਰਟਿੰਗ ਤੇ ਇਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜ਼ਿਕਰ ਕਰਦਾ, ਉਹਦੇ ਵਿੱਚੋਂ ਇਹ ਜ਼ਿਕਰ ਖਤਮ ਕਰ ਰਿਹਾ ਕਿਉਂਕਿ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲ ਆ ਰਿਹਾ। ਇਹ ਬੰਦਾ ਇੱਕ ਨਵਾਂ ਭਰਮ ਪਾ ਰਿਹਾ, ਇੱਕ ਨਵਾਂ ਵਿਵਾਦ ਪੈਦਾ ਕਰ ਰਿਹਾ ਕਿ Guru gobind singh ji ਮਹਾਰਾਜ ਨੂੰ ਉਹਨੇ ਇਸ ਤਰ੍ਹਾਂ ਦਿਖਾਇਆ ਕਿ ਉਹਨਾਂ ਦੇ ਅੱਖਾਂ ਵਿੱਚ ਅੱਥ- ਅੱਸੂ ਨੇ। ਮੈਂ ਰਾਠੀ ਤੈਨੂੰ ਇਹ ਦੱਸਣਾ ਚਾਹੁੰਦਾ ਕਿ ਇਸੇ ਸਿੱਖੀ ਜਜ਼ਬੇ ਨੇ ਤੇਰੇ ਵੱਡੇ ਵਡੇਰਿਆਂ ਦੇ ਲਈ ਬਹੁਤ ਕੁਝ ਕੀਤਾ। ਸਾਡੀਆਂ ਬਹੂ ਬੇਟੀਆਂ ਜਿਹੜੀਆਂ ਤੇਰੀਆਂ ਵੀ ਲੱਗਦੀਆਂ ਸੀ, ਉਹਨਾਂ ਨੂੰ ਇੱਜ਼ਤ, ਮਾਣ, ਸਨਮਾਨ ਇਸੇ ਗੁਰੂ ਦੇ ਸਿਧਾਂਤ ਨੇ ਦਿੱਤਾ ਜਿਹਨੂੰ ਤੂੰ ਵਿਗਾੜਨਾ ਚਾਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਬੀਤੇ ਦਿਨੀ YouTube ਤੇ ਇੱਕ ਵੀਡੀਓ ਆਂਦੀ ਹੈ, Dhruv Rathee, ਜੋ ਕਿ ਇੰਡੀਆ ਦਾ ਕਾਫੀ ਫੇਮਸ ਯੂਟਿਊਬਰ ਹੈ, ਜ਼ਰੂਰ ਉਹ ਇਤਿਹਾਸ ਰਾਹੀਂ ਜਾਣੂ ਕਰਾ ਰਿਹਾ ਹੁੰਦਾ, ਪਰ ਵਿੱਚੇ ਐਨੀਮੇਸ਼ਨ ਜਿਹੜੀ ਆ ਉਹ ਵਰਤੀ ਜਾਂਦੀ ਹੈ। ਇਤਿਹਾਸ ਉਸਨੇ ਸ਼ੁਰੂ ਕੀਤਾ Guru gobind singh ji ਬਾਰੇ ਅਤੇ ਉਸ ਤੋਂ ਬਾਅਦ Baba banda Singh bahadur ਬਾਰੇ ਉਹਨੇ ਇਤਿਹਾਸ ਦੱਸਿਆ। ਪਰ ਸਭ ਤੋਂ ਵੱਡੀ ਗੱਲ ਇਹ ਆਂਦੀ ਹੈ ਵੀ ਕੀ ਐਨੀਮੇਸ਼ਨ ਰਾਹੀਂ ਗੁਰੂ ਸਾਹਿਬ ਨੂੰ ਇਸ ਤਰੀਕੇ ਨਾਲ ਦਿਖਾਇਆ ਜਾ ਸਕਦਾ? ਅਤੇ ਸਭ ਤੋਂ ਵੱਡੀ ਗੱਲ, ਅੱਜ ਵੀ ਅਸੀਂ ਦਸਮ ਪਾਤਸ਼ਾਹ ਦੀ ਗੱਲ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਜਦੋਂ ਹੈ ਉਹ ਸ਼ਹੀਦ ਹੋਏ ਸੀ ਤਾਂ ਗੁਰੂ ਸਾਹਿਬ ਨੇ ਜਿਹੜਾ ਉਹ ਜੈਕਾਰਾ ਛੱਡਿਆ ਸੀ। ਤਾਂ ਇਹ ਵੀ ਗੱਲ ਕਹਿੰਦੇ ਆ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਕੱਢੇ ਸਨ। ਜਦੋਂ ਉਹਨਾਂ ਨੂੰ ਇਹ ਵੀ ਪਤਾ ਲੱਗਦਾ ਵੀ ਛੋਟੇ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋ ਗਏ ਨੇ, ਉਦੋਂ ਵੀ ਉਹ ਅੱਥਰੂ ਨਹੀਂ ਕੱਢਦੇ, ਪਰ ਉਹਨਾਂ ਨੂੰ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਹੈ, ਉਸ ਐਨੀਮੇਸ਼ਨ ਦੇ ਵਿੱਚ ਦਿਖਾਇਆ ਗਿਆ ਵੀ ਅੱਖਾਂ ਦੇ ਵਿੱਚ ਅੱਥਰੂ ਸਨ। ਤਾਂ ਹੁਣ ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਗਰੇਵਾਲ ਮੌਜੂਦ ਹੈ। ਗੱਲਬਾਤ ਕਰਦੇ ਹਾਂ ਇਸ ਵੀਡੀਓ ਦੇ ਵਿੱਚ ਅਸਲ 'ਚ ਆਪੱਤੀਜਨਕ ਕੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਸ ਸਮੇਂ ਇਹ ਪੰਥ ਦਾ ਮਸਲਾ ਬਣ ਚੁੱਕਾ ਹੋਇਆ। ਤਾਂ ਐਸਜੀਪੀਸੀ ਨੇ ਵੀ ਇਸ ਤੇ ਸਵਾਲ ਚੱਕੇ ਆ। ਤਾਂ ਹੁਣ ਅਗਲੀ ਗੱਲ ਉਹਨਾਂ ਨਾਲ ਕਰਦੇ ਹਾਂ। ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਪਹਿਲਾ ਸਵਾਲ ਹੀ ਮੇਰਾ ਹੈ, ਦਿੱਕਤ ਕੀ ਹੈ? ਕਿਉਂਕਿ ਲੋਕ ਕਹਿ ਜਾਂਦੇ ਨੇ ਅਗਲੇ ਇਤਿਹਾਸ ਨਾਲ ਜਾਣੂ ਕਰਾ ਦਿੰਦੇ ਆ ਮਿਲੀਅਨਸ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਤੁਸੀਂ ਜਿਹੜੀ ਕਰ ਰਹੇ ਹੋ, ਇਸ ਤੋਂ ਅੱਗੇ ਵੀ ਬਹੁਤ ਸਾਰੀ ਗੱਲ ਹੈ, ਸਾਨੂੰ ਸ਼ੁਰੂ ਉੱਥੋਂ ਕਰਨੀ ਚਾਹੀਦੀ ਹੈ। ਦੇਖੋ, ਇਤਿਹਾਸ ਐਵੇਂ ਨਹੀਂ ਬਣਦੇਗੇ। ਇਤਿਹਾਸ ਤੁਸੀਂ ਜੇ ਮਾਫ ਕਰਨਾ ਮੈਨੂੰ ਕਿ ਆਹ ਇੱਥੇ ਜੰਗ ਲੱਗੀ ਸੀ, ਇਸ ਜੰਗ ਦੇ ਵਿੱਚ ਸਾਡਾ ਜਿਹੜਾ ਇੱਥੋਂ ਦਾ ਮੀਡੀਆ, ਇਹ ਮੀਡੀਆ ਲਾਲਾ ਲਾਲਾ ਕਰਕੇ ਕਹਿੰਦੇ ਪਾਕਿਸਤਾਨ ਨੂੰ ਵੀ ਦੱਬ ਲਿਆ ਤੇ ਹੋਰ ਵੀ ਦੱਬ ਲਿਆ। ਇਸ ਤਰ੍ਹਾਂ ਦੱਬਣ ਨਾਲ, ਅਖਬਾਰ ਕੀ ਨਾ ਮੀਡੀਆ ਦੇ ਵਿੱਚ ਹੱਲਾ ਕਰਨ ਨਾਲ ਜਾਂ ਖ ਝੂਠੀਆਂ ਖਬਰਾਂ ਦੇਣ ਨਾਲ ਇਤਿਹਾਸ ਨਹੀਂ ਸਿਰਜੇ ਜਾਂਦੇ। ਇਤਿਹਾਸ ਸਿਰਜਣ ਲਈ ਕੁਰਬਾਨੀ ਕਰਨੀ ਪੈਂਦੀ ਆ ਤੇ ਖੂਨ ਡੋਲ੍ਹਣਾ ਪੈਂਦਾ। ਤੇ ਇਹ ਇਹ ਥੋੜ੍ਹੇ ਲੋਕ ਨੇ ਜਿਨ੍ਹਾਂ ਨੇ ਇਸ ਦੁਨੀਆ ਦੇ ਇਤਿਹਾਸ ਸਿਰਜਿਆ ਤੇ ਇਤਿਹਾਸ ਉਹਨਾਂ ਨੂੰ ਸਨਮਾਨ ਵੀ ਦਿੰਦਾ, ਦੁਨੀਆ ਉਹਨਾਂ ਨੂੰ ਦੇਖਦੀ ਆ। ਤੇ ਇਹ ਗੱਲ ਇਹ ਗੱਲ ਬੜੀ ਔਖੀ ਆ ਕਿ ਇਤਿਹਾਸ ਨੂੰ ਸਿਰਜਣ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਕਰਨੀਆਂ ਪੈਂਦੀਆਂ। ਤੁਸੀਂ ਦੇਖੋ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਕਰੀਬ ਪੰਜ ਹਜ਼ਾਰ ਇਤਿਹਾਸਕਾਰਾਂ ਦੀ ਇੱਕ ਮੀਟਿੰਗ ਹੁੰਦੀ ਆ, ਚਾਹੇ YouTube 'ਤੇ ਹੁੰਦੀ ਆ, ਚਾਹੇ ਕਿਸੇ ਤਰ੍ਹਾਂ ਹੁੰਦੀ ਆ। ਉਸ ਮੀਟਿੰਗ ਦੇ ਵਿੱਚ ਪਾਸ ਕੀਤਾ ਜਾਂਦਾ, ਸਭ ਨੂੰ ਕਮੈਂਟ ਦਿੱਤੇ ਜਾਂਦੇ ਆ ਤੇ ਉਹ ਉਹਦੀ ਉਹਦੀ ਕਹਿੰਦੇ ਹੁੰਦੇ ਨੰਬਰਿੰਗ ਕਰਦੇ ਆ, ਤੇ ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਸਭ ਤੋਂ ਵਧੀਆ ਰਾਜ ਕਰਨ ਵਾਲਾ ਸ਼ਾਸਕ ਕਿਹਾ ਜਾਂਦਾ ਕਿਹਾ ਜਾਂਦਾ। ਇਤਿਹਾਸ ਤੇ ਅਸੀਂ ਮਾਣ ਕਰਦੇ ਹਾਂ ਨਾ। ਉਦੋਂ ਬਾਅਦ ਕਿਤੇ ਲਿੰਕਨ ਹੋਣੀ ਉਸ ਤੋਂ ਬਾਅਦ ਆਉਂਦੇ ਆ, ਚਰਚਲ ਹੋਣੀ ਵੀ ਉਸ ਤੋਂ ਬਾਅਦ ਆਉਂਦੇ ਆ। ਮੈਂ ਇਹ ਗੱਲ ਕੋਈ ਸਾਡੇ ਪੰਜਾਬ 'ਚ ਬਣਾਈ ਹੋਈ ਨਹੀਂ ਕਰ ਰਿਹਾ, ਇਹ ਵਿਦੇਸ਼ ਦੇ ਅੰਦਰ ਹੀ ਕੁਛ ਕੀਤੀ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਸ਼ਾਮ ਸਿੰਘ ਅਟਾਰੀ, ਜਿਨ੍ਹਾਂ ਦੀ ਅਸੀਂ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਹਾਂ, ਉਹਨਾਂ ਦੇ ਬਾਰੇ ਵਿੱਚ ਵੀ ਜਦੋਂ ਦੁਨੀਆ ਦੇ ਅੰਦਰ ਜਰਨੈਲਾਂ ਦੀ ਗੱਲ ਆਉਂਦੀ ਆ, ਉੱਥੇ ਕੀ ਨਾ ਨਪੋਲੀਅਨ ਦਾ ਵੀ ਨੰਬਰ ਕਿਤੇ ਗਾਹਾਂ ਜਾ ਕੇ ਆਉਂਦਾ ਤੇ ਜਿਹੜਾ ਸ਼ਾਮ ਸਿੰਘ ਅਟਾਰੀ ਦਾ ਪਹਿਲੇ ਨੰਬਰ ਤੇ ਆਉਂਦਾ। ਇਹ ਇਤਿਹਾਸ ਹੈ। ਇਹ ਇਤਿਹਾਸ ਬਣਾਉਣ ਲਈ ਸ਼ਾਮ ਸਿੰਘ ਅਟਾਰੀ ਬਣਨਾ ਬਹੁਤ ਔਖਾ, ਮਹਾਰਾਜਾ ਰਣਜੀਤ ਸਿੰਘ ਬਣਨਾ ਬਹੁਤ ਔਖਾ। ਜੇਕਰ Baba banda Singh bahadur ਦਾ ਹੋਇਆ, Baba banda Singh bahadur ਬਣਨਾ ਬਹੁਤ ਔਖਾ। ਜੋ ਉਹਨੇ ਇੱਟ ਨਾਲ ਇੱਟ ਖੜਕਾਈ, ਜ਼ੁਲਮ ਤੇ ਜ਼ਬਰ ਨੂੰ ਖਤਮ ਕੀਤਾ, ਇਸ ਦੇਸ਼ ਦੇ ਅੰਦਰ ਆਜ਼ਾਦੀ ਦੀ ਚਿਣਗ ਉਸ ਬੰਦੇ ਨੇ ਲੈ ਕੇ ਆਂਦੀ ਤੇ ਗੁਰੂ ਸਾਹਿਬ ਦੇ ਨਾਂ ਦਾ ਸਿੱਕਾ ਚਲਾਇਆ। ਤੇ ਆਖਰੀ ਸਮੇਂ 'ਚ ਏਡਾ ਵੱਡਾ ਤਸ਼ੱਦਦ ਤੇ ਜ਼ਬਰ ਹੋਇਆ ਕਿ ਉਹਦੇ ਬੱਚੇ ਦਾ ਜਿਹੜਾ ਦਿਲ ਆ ਉਹ ਕੱਢ ਕੇ ਉਹਦੇ ਮੂੰਹ ਵਿੱਚ ਪਾ ਦਿੱਤਾ ਗਿਆ ਤੇ ਉਹ ਅਡੋਲ ਰਿਹਾ, ਗੁਰੂ ਦਾ ਸਿੱਖ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ, ਇਸ ਤਰ੍ਹਾਂ ਇਤਿਹਾਸ ਸਿਰਜਿਆ ਜਾਂਦਾ ਤੇ ਇੱਕ ਇਤਿਹਾਸ ਦੀ ਗੱਲ ਕਰਨੀ ਚਾਹੁੰਦਾ ਜਿਹਨੂੰ ਵਿਗਾੜਿਆ ਸਪੈਸ਼ਲੀ ਇਸ ਬੰਦੇ ਨੇ, ਜਿਹਨੂੰ ਕਿ ਆਉਣ ਵਾਲੇ ਨਵੰਬਰ ਦੇ ਵਿੱਚ ਸਿੱਖਾਂ ਨੇ ਤੇ ਇਸ ਦੇਸ਼ ਦੀ ਸਰਕਾਰ ਨੇ ਜਿਹੜੀ ਕਹਿ ਰਹੀ ਆ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਸਾਢੇ ਤਿੰਨ ਸੌ ਸਾਲਾ ਆ ਰਿਹਾ, ਬੜੀਆਂ ਤਿਆਰੀਆਂ ਹੋ ਰਹੀਆਂ। ਮੈਂ ਅੱਜ ਪੜ੍ਹ ਰਿਹਾ ਸੀ, ਪੰਜਾਬ ਦੀ ਸਰਕਾਰ ਵੀ ਇਸ ਦੇ ਵਿੱਚ ਕਹਿ ਰਹੀ ਹੈ ਕਿ ਅਸੀਂ ਵੀ ਕਰਾਂਗੇ, ਕਰਨਾ ਚਾਹੀਦਾ। ਦਿੱਲੀ ਕਮੇਟੀ ਜਿਹੜੀ ਆ, ਸ਼੍ਰੋਮਣੀ ਕਮੇਟੀ, ਸਾਰੀਆਂ ਕਮੇਟੀਆਂ ਜਿਹੜੀਆਂ ਮਨਾ ਰਹੀਆਂ। ਉਹਦਾ ਕਾਰਨ ਕੀ ਆ ਕਿ ਇੱਕ ਇਤਿਹਾਸ ਸਿਰਜਿਆ ਗਿਆ। ਗੁਰੂ ਸਾਹਿਬ ਨੇ ਇੱਕ ਦੁਨੀਆ ਦੇ ਅੰਦਰ ਇੱਕ ਤਸਵੀਰ ਪੇਸ਼ ਕਰਤੀ, ਸਿੱਖ ਫਲਸਫੇ ਦੀ ਏਡੀ ਵੱਡੀ ਤਸਵੀਰ ਹੈ ਕਿ ਗੁਰੂ ਨਾਨਕ ਦੇਵ ਜੀ ਜਨੇਊ ਨਹੀਂ ਪਹਿਨਦੇ ਤੇ ਗੁਰੂ ਤੇਗ ਬਹਾਦਰ ਜੀ ਉਸ ਜਨੇਊ ਨੂੰ ਬਚਾਉਣ ਵਾਸਤੇ ਕੁਰਬਾਨੀ ਦਿੰਦੇ ਨੇ। ਤੇ ਉਹ ਤਸਵੀਰ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ Guru gobind singh ji ਮਹਾਰਾਜ ਨੂੰ ਉਹਨੇ ਇਸ ਤਰ੍ਹਾਂ ਦਿਖਾਇਆ ਕਿ ਉਹਨਾਂ ਦੇ ਅੱਖਾਂ ਵਿੱਚ ਅੱਥਰੂ ਨੇ। ਮੈਂ ਰਾਠੀ ਤੈਨੂੰ ਇਹ ਦੱਸਣਾ ਚਾਹੁੰਦਾ ਕਿ ਇਸੇ ਸਿੱਖੀ ਜਜ਼ਬੇ ਨੇ ਤੇਰੇ ਵੱਡੇ ਵਡੇਰਿਆਂ ਦੇ ਲਈ ਬਹੁਤ ਕੁਝ ਕੀਤਾ। ਸਾਡੀਆਂ ਬਹੂ ਬੇਟੀਆਂ ਜਿਹੜੀਆਂ ਤੇਰੀਆਂ ਵੀ ਲੱਗਦੀਆਂ ਸੀ, ਉਹਨਾਂ ਨੂੰ ਇੱਜ਼ਤ ਮਾਣ ਸਨਮਾਨ ਇਸੇ ਗੁਰੂ ਦੇ ਸਿਧਾਂਤ ਨੇ ਦਿੱਤਾ ਜਿਹਨੂੰ ਤੂੰ ਵਿਗਾੜਨਾ ਚਾਹੁੰਦਾ। ਮੈਂ ਵੱਡੀ ਗੱਲ ਕਹਿਣਾ ਕਹਿ ਰਿਹਾ ਕਿ ਇਹਨੂੰ ਕੱਟੜਵਾਦ ਦਾ ਨਾਂ ਜਿੰਨਾ ਮਰਜ਼ੀ ਦੇ ਦਿਓ, ਪਰ ਜਦ ਰਾਠੀ ਵਰਗੇ ਲੋਕ ਇਸ ਤਰ੍ਹਾਂ ਦੀ ਗੱਲ ਕਰਨਗੇ, ਜੇ ਅੱਜ ਹਿੰਦੁਸਤਾਨ ਦਾ ਵਜੂਦ ਹੈ, ਹਿੰਦੁਸਤਾਨ ਦੇ ਵਿੱਚ ਜਿਹੜਾ ਬਹੁਗਿਣਤੀ ਹਿੰਦੂ ਮਤ ਹੈ, ਉਹਦੇ ਮੰਦਰ ਮਹਿਫੂਜ਼ ਨੇ, ਉਹਦੇ ਟੱਲ ਵੱਜਦੇ ਨੇ ਤੇ ਉਹਦੇ ਝੰਡੇ ਝੂਲਦੇ ਨੇ, ਉਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਕਰਕੇ ਝੂਲਦੇ ਨੇ। ਇੱਥੇ ਨਵੀਂ ਗੱਲ, ਹਿਸਟਰੀ ਦਾ ਵੱਡਾ ਗਿਆਤਾ ਸਮਝਦਾ ਨਾ ਰਾਠੀ, ਉਹਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਕਸ਼ਮੀਰੀ ਪੰਡਤ ਕਿਰਪਾ ਰਾਮ ਜੀ ਆਏ ਸੀ, ਤੂੰ ਡਿਨਾਈ ਕਰ ਸਕਦਾ? ਉਦੋਂ ਜਦੋਂ ਆਏ ਸੀ ਅਨੰਦਪੁਰ ਸਾਹਿਬ ਆਏ ਸੀ, ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਬਾਈ ਧਾਰ ਦੇ ਰਾਜੇ ਸੀ ਤੇ ਬਾਈ ਧਾਰ ਦੇ ਰਾਜੇ 'ਚ ਰਾਠੀ ਦੱਸ ਤੂੰ ਏ ਕਿ ਉਹਨਾਂ ਬਾਈ ਧਾਰ ਦੇ ਰਾਜਿਆਂ ਦੇ ਵਿੱਚ ਹਿੰਦੂ ਰਾਜੇ ਵੀ ਸਨ।
ਜਿਨ੍ਹਾਂ ਨੇ ਤੁਹਾਡੀ ਇਸ ਹਮਲੇ ਨੂੰ ਧਰਮ ਨੂੰ ਤਬਦੀਲ ਕਰਨ ਦੀ, ਜਬਰੀ ਤਬਦੀਲ ਕਰਨ ਦੀ ਔਰੰਗਜ਼ੇਬ ਦੀ ਦੇ ਨਾਲ ਸਾਂਝ ਪਾਈ ਸੀ। ਮੇਰੀ ਗੱਲ ਕਿਤੇ ਦੂਰ ਜਾਏਗੀ, ਪਰ ਮੈਂ ਅੱਜ ਤਾਂ ਕਰਕੇ ਦੱਸਣਾ ਚਾਹੁੰਦਾ, ਰਾਠੀ ਇਹ ਇਤਿਹਾਸ ਕੱਢ ਤੇ ਤੂੰ ਇਸ ਇਤਿਹਾਸ ਦੇ ਪੰਨੇ ਨੂੰ ਗਾਇਬ ਕਰ ਰਿਹਾ। ਜਿਹੜੀ ਵੀਡੀਓ ਦੇ ਸਟਾਰਟਿੰਗ ਤੇ ਇਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜ਼ਿਕਰ ਕਰਦਾ, ਉਹਦੇ ਵਿੱਚੋਂ ਇਹ ਜ਼ਿਕਰ ਖਤਮ ਕਰ ਰਿਹਾ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲ ਆ ਰਿਹਾ। ਇਹ ਬੰਦਾ ਇੱਕ ਨਵਾਂ ਭਰਮ ਪਾ ਰਿਹਾ, ਇੱਕ ਨਵਾਂ ਵਿਵਾਦ ਪੈਦਾ ਕਰ ਰਿਹਾ। ਅੱਜ ਅਸੀਂ ਅੱਜ ਅਸੀਂ ਦੇਸ਼ ਦੀ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇ ਤੁਸੀਂ ਇਹ ਸਮਝਦੇ ਹੋ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਜਿਹੜੀ ਆ, ਜਿਸ ਤਰ੍ਹਾਂ ਗੁਰਬਾਣੀ ਨੇ ਇਹ ਗੱਲ ਕਹੀ ਆ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕੀਨੋ ਬੜੋ ਕਲੂ ਮੈਂ ਸਾਕਾ, ਵੱਡਾ ਸਾਕਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕੀਤਾ, ਇਹ ਬਾਣੀ ਚ ਆਉਂਦਾ ਦਸਵੇਂ ਪਾਤਸ਼ਾਹ ਦੀ। ਸੋ ਇਸ ਕਰਕੇ ਇਹ ਸਰਕਾਰਾਂ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਲੋਕ ਕਿਹਦੇ ਪਾਲੇ ਹੋਏ ਨੇ। ਪਹਿਲਾਂ ਵੀ ਲੋਕਾਂ ਨੇ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਲੋਕਾਂ ਨੇ ਇਸ ਤਰ੍ਹਾਂ ਦਾ ਇਤਿਹਾਸ ਬਣਾਇਆ ਸੀ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਮਾਲੀਆ ਇਕੱਠਾ ਕਰਨ ਦੇ ਮਾਮਲੇ ਦੇ ਵਿੱਚ ਜਿਹੜਾ ਮੁਗਲੀਆ ਸਲਤਨਤ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਇਸ ਬੰਦੇ ਨੇ ਇੱਕ ਨਵਾਂ ਭਰਮ ਪਾਇਆ, ਇਹ ਚੈਪਟਰ ਵਿੱਚੋਂ ਚੱਕ ਦਿੱਤਾ, ਜਿਹੜਾ ਕਿ ਵੱਡਾ ਇਤਰਾਜ਼ਯੋਗ ਆ। Guru gobind singh ji ਮਹਾਰਾਜ ਦੇ ਬਾਰੇ ਵਿੱਚ ਇਹ ਇਹ ਕੀ ਜਾਣ ਸਕਦਾ, ਜਿਹਨੂੰ ਇਸ ਜਿਹਨੂੰ ਇਹਦੇ ਮਾਂ-ਬਾਪ ਨੇ ਇਹ ਅਕਲ ਹੀ ਨਹੀਂ ਦਿੱਤੀ ਕਿ ਕਿਸੇ ਵੀ ਗੁਰੂ ਪੀਰ ਪੈਗੰਬਰ ਵੱਡੇ ਦਾ ਨਾਮ ਕਿਸ ਤਰ੍ਹਾਂ ਲੈਣਾ। ਇਹਦੇ ਚਾਚੇ ਤਾਏ ਲੱਗਦੇ ਆ। ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਜਿਹੜੇ ਲੋਕ ਇਹਨੂੰ ਦੇਖ ਰਹੇ ਆ, ਉਹ ਦੇਖ ਕੇ ਕੀ ਸਮਝ ਰਹੇ ਨੇ ਕਿ ਇਹ ਇਸ ਤਰ੍ਹਾਂ ਦੀ ਕਾਬਲੀਅਤ ਦਾ ਬੰਦਾ ਜਿਹੜਾ ਗੁਰੂ ਸਾਹਿਬਾਨ ਨੂੰ ਕਿਸ ਤਰ੍ਹਾਂ ਦੇ ਨਾਂ ਲੈ ਕੇ ਬੁਲਾ ਰਿਹਾ, ਕਿ ਜਿਹੜਾ ਨਾਂ ਲਿਆ ਮੈਂ ਨਾਮ ਲੈਣਾ ਆਪਦੇ ਮੂੰਹੋਂ ਨਹੀਂ ਚੰਗਾ ਲੱਗਦਾ।
ਕਿਸ ਤਰ੍ਹਾਂ ਦਾ ਨਾਂ ਲਿਆ?
ਉਹਨਾਂ ਨੂੰ ਐਂ ਸ਼ੋਅ ਕਰ ਰਿਹਾ ਜਿਵੇਂ ਕੋਈ ਬਹੁਤ ਇਹਦੇ ਕੋਈ ਕੋਈ ਭੈਣ ਭਰਾ ਦੇ ਚਾਚੇ ਤਾਏ ਹੁੰਦੇ ਆ, ਉਹਨਾਂ ਨਾਲ ਵੀ ਅਗਲਾ ਚੰਗਾ ਵਿਵਹਾਰ ਕਰਦਾ। ਮੈਂ ਇਸ ਗੱਲ ਦੀ ਭੀਖ ਨਹੀਂ ਮੰਗ ਰਿਹਾ ਇਸ ਤੋਂ। ਗੁਰੂ ਸਾਹਿਬ ਦੀ ਕੁਰਬਾਨੀ, ਗੁਰੂ ਸਾਹਿਬ ਦਾ ਜਿਹੜਾ ਸ਼ਖਸੀਅਤ ਆ, ਉਹ ਇਸ ਹੋ ਜੇ ਝੂਠ ਬੰਦੇ ਤੋਂ, ਇਹੋ ਜਿਹੇ ਦੱਲੇ ਬੰਦੇ ਤੋਂ ਕਹਿਣ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਪਰ ਮੈਂ ਦੱਸਣਾ ਚਾਹੁੰਦਾ ਕਿ ਰਾਠੀ ਤੂੰ ਕਿਸੇ ਦਾ ਸ਼ਿੰਗਾਰਿਆ ਹੋਇਆ, ਤੂੰ ਇਹ ਜਾਣਬੁੱਝ ਕੇ ਕਰ ਰਿਹਾ, ਉਸ ਤੋਂ ਬਾਅਦ ਤੂੰ ਪੋਲ ਕਰ ਰਿਹਾ, ਤੂੰ ਆਪਣੇ ਆਪ ਨੂੰ ਪ੍ਰਮੋਟ ਕਰ ਰਿਹਾ। ਸਿੱਖਾਂ ਦੇ ਨਾਲ ਇਹੋ ਜਿਹੀ ਕੀਤੀ ਪ੍ਰਮੋਸ਼ਨ ਬਾਹਲਾ ਚੰਗੀ ਨਹੀਂ ਹੁੰਦੀ ਗੀ। ਮੈਂ ਜ਼ਿਆਦਾ ਨਹੀਂ ਬੋਲ ਰਿਹਾ। ਉਸ ਤੋਂ ਬਾਅਦ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ 'ਚ ਗੱਲ ਕਰ ਰਿਹਾ, ਕਹਿੰਦਾ ਵੀ ਉਹਨਾਂ ਨੇ ਖਾਲਸੇ ਦੀ ਸਾਜਨਾ ਕੀਤੀ, ਇੱਕ ਭਾਂਡੇ ਦੇ ਵਿੱਚ ਖੰਡ ਪਾ ਲਈ ਤੇ
ਖੰਡ ਖੰਡ ਪਾ ਲਈ। ਮੈਂ ਵੀ ਇਹ ਗੱਲ ਕਹਿਣ ਲੱਗਾ, ਖੰਡ ਪਾ ਲਈ।
ਤੁਸੀਂ ਮੈਂ ਹੁਣ ਇਹਨੂੰ ਇਹ ਦੱਸਣਾ ਚਾਹੁੰਦਾ, ਅਠਾਰਵੀਂ ਸਦੀ ਦੇ ਵਿੱਚ ਜਿਨ੍ਹਾਂ ਸਿੱਖਾਂ ਨੇ ਬਹੂ ਬੇਟੀਆਂ ਨੂੰ ਅਬਦਾਲੀ ਤੋਂ ਛੁਡਾਇਆ, ਉਹ ਐਵੇਂ ਨਹੀਂ ਸਵਾ ਲੱਖ ਨਾਲ ਲੜੇ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਉਹ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਸੀ। ਤੂੰ ਇਸ ਨੂੰ ਤੋਹੀਨ ਕਰ ਰਿਹਾ, ਅੰਮ੍ਰਿਤ ਦੀ ਤੋਹੀਨ ਕਰ ਰਿਹਾ। ਤੈਨੂੰ ਕਿਹਨੇ ਅਧਿਕਾਰ ਦਿੱਤਾ ਇਸ ਗੱਲ ਦਾ ਕਿ ਤੂੰ ਸਿੱਖਾਂ ਦੀ ਏਡੀ ਵੱਡੀ ਜਿਹੜੀ ਇੱਕ ਪਰੰਪਰਾ ਵਾ, ਉਸ ਪਰੰਪਰਾ ਨੂੰ ਤੂੰ ਇਸ ਤਰ੍ਹਾਂ ਦੀ ਗੱਲ ਕਰੇ?
ਸੋ ਇਹ ਉਸ ਤੋਂ ਬਾਅਦ ਹੋਰ ਬੜਾ ਕੁਝ ਬਕਵਾਸ ਕਰ ਰਿਹਾ, ਕਹਿੰਦਾ ਸਿੱਖ ਜਿਹੜੇ ਆ ਉਹ ਮੁਸਲਮਾਨ ਦੀ ਔਰਤ ਦੀ। ਕਿਉਂ ਮੁਸਲਮਾਨ ਦੀ ਔਰਤ ਨਹੀਂ? ਕਿ ਤੇਰੀਆਂ ਤੇਰੀਆਂ ਵੱਡੀਆਂ ਜਿਹੜੀਆਂ ਬੇਬੀਆਂ, ਨਾਨੀਆਂ, ਤਾਈਆਂ ਨੂੰ ਕਿਹਨੇ ਛੁਡਾਇਆ ਸੀ? ਸਿੱਖਾਂ ਨੇ ਛੁਡਾਇਆ ਸੀ। ਮੈਂ ਇਹ ਗੱਲ ਕਹਿ ਰਿਹਾ ਤੇ ਮੈਨੂੰ ਇਹ ਇਸ ਗੱਲ ਲਈ ਬੜਾ ਦਰਦ ਹੋ ਰਿਹਾ ਕਿ ਮੈਂ ਇਸ ਕੱਟੜਵਾਦ 'ਚ ਪੈਣਾ ਨਹੀਂ ਚਾਹੁੰਦਾ, ਪਰ ਇਸ ਬੰਦੇ ਨੇ ਅੱਜ ਇਹ ਗੱਲ ਨੂੰ ਯਾਦ ਕਰਾਇਆ ਕਿ ਸਾਨੂੰ ਦੱਸਣਾ ਚਾਹੀਦਾ। ਸੋ ਇਹ ਉਸ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਭ ਤੋਂ ਪਹਿਲਾਂ ਔਰਤ ਦੀ ਕਿ ਨਾ ਜਿਹੜਾ ਜਿਹੜਾ ਸਤਿਕਾਰ ਦੀ ਗੱਲ ਉਹ ਗੁਰੂ ਨਾਨਕ ਦੇਵ ਜੀ ਨੇ ਕੀਤੀ ਨਾ, ਪਹਿਲੇ ਪਹਿਲੇ ਨਾਨਕ ਨੇ ਕੀਤੀ ਸੀ। ਸੋ ਇਹ ਦੱਸ ਰਿਹਾ ਕਿ ਇਕੱਲੇ ਮੁਸਲਮਾਨਾਂ ਦੀ ਇਤਿਹਾਸ ਨੂੰ, ਇਤਿਹਾਸ ਦੇ ਕਨਸੈਪਟ ਨੂੰ ਵਿਗਾੜ ਕੇ ਪੇਸ਼ ਕਰ ਰਿਹਾ। ਉਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਗੱਲਾਂ ਕਰ ਰਿਹਾ, ਗੱਲ ਲੰਬੀ ਹੋ ਜਾਏਗੀ। ਬੰਦਾ ਸਿੰਘ ਬਹਾਦਰ ਤੇ ਆ ਜਾਓ। ਬੰਦਾ ਸਿੰਘ ਬਹਾਦਰ ਦਾ ਆਪ ਦੱਸ ਰਿਹਾ ਇਹ ਕਿ ਬੰਦਾ ਸਿੰਘ ਬਹਾਦਰ ਇੱਕ ਬੈਰਾਗੀ ਸੀ।
ਮੇਰਾ
ਗੁਰੂ ਸਾਹਿਬ ਨੇ ਉਹਨੂੰ ਪੰਜ ਤੀਰ ਦੇ ਕੇ ਭੇਜਿਆ, ਉਹਨੂੰ ਆਪਣਾ ਸਿੱਖ ਬਣਾਇਆ। ਕਹਿੰਦਾ ਬੰਦਾ, ਕਹਿੰਦਾ ਮੈਂ ਤੁਹਾਡਾ ਬੰਦਾ, ਉਹਦਾ ਨਾਮ ਬੰਦਾ ਸਿੰਘ ਬਹਾਦਰ ਰੱਖਿਆ ਗਿਆ। ਇਹ ਗੱਲ ਬੋਲ ਰਿਹਾ।
ਹਾਂ ਆ ਬੋਲ।
ਅਖੀਰ ਤੇ ਇਹ ਗੱਲ ਕਹਿੰਦਾ, ਕਹਿੰਦਾ ਬੰਦਾ ਸਿੰਘ ਬਹਾਦਰ ਕਦੇ ਵੀ ਸਿੱਖ ਨਹੀਂ ਬਣਿਆ। ਤੂੰ ਕੌਣ ਹੁੰਨਾ ਇਹ ਗੱਲ ਮੈਨੂੰ ਦੱਸਣ ਦਾ? ਕਿਹੜੇ ਇਤਿਹਾਸ ਦਾ ਤੂੰ ਤਰਜਮਾਨਾ ਕਰਦਾ? ਤੂੰ ਆਪਣੇ ਤੌਰ ਤੇ ਬਣਾਇਆ ਹੋਇਆ ਇਤਿਹਾਸ, ਸਿੱਖ ਵਿਰੋਧੀਆਂ ਦਾ ਬਣਾਇਆ ਹੋਇਆ ਇਤਿਹਾਸ ਤੂੰ ਇੱਥੇ ਇੱਥੇ ਸ਼ੋਅ ਕਰਨਾ ਕਰਨਾ ਕਰ ਰਿਹਾ। ਬਹੁਤ ਮਾੜੀ ਗੱਲ ਹੈ, ਬੜੀ ਬੜੀ ਇੱਕ ਸਾਜ਼ਿਸ਼ ਹੈ ਜਿਹੜੀ ਜਿਹੜੀ ਸਿੱਖ ਕਿਤੇ ਵੀ ਬਰਦਾਸ਼ਤ ਨਹੀਂ ਕਰਦੇ। ਉਸ ਤੋਂ ਬਾਅਦ ਆ ਜਾਓ ਏ ਆਈ ਦੀ ਗੱਲ। ਏ ਆਈ ਦੇ ਬਾਰੇ 'ਚ ਕੰਪਲੀਟ ਆ ਕਿ ਗੁਰੂ ਸਾਹਿਬ ਦੇ ਵੈਸੇ ਤਸਵੀਰ ਦੇ ਬਾਰੇ 'ਚ ਵੀ ਸਿੱਖਾਂ 'ਚ ਕੋਈ ਪ੍ਰਵਾਨਿਤ ਨਹੀਂ ਗਈ, ਪਰ ਕਿਸੇ ਤਰ੍ਹਾਂ ਦੇ ਜਿਹੜੇ ਮੂਵੀ ਦੇ ਵਿੱਚ ਜਿਹੜੇ ਜਿਹੜੇ ਚਲਚਿੱਤਰ ਜਿਹੜੇ ਆ ਉਹ ਚੱਲਦੇ ਚਿੱਤਰ ਜਿਹੜੇ ਆ ਉਹਨਾਂ ਦੇ ਵਿੱਚ ਕਿਤੇ ਵੀ ਪ੍ਰਵਾਨਗੀ ਨਹੀਂ। ਅਕਾਲ ਤਖਤ ਸਾਹਿਬ ਵੱਲੋਂ ਪਿੱਛੇ ਵੀ ਫਿਲਮਾਂ ਦਾ ਵਿੱਚ ਉਹ ਜਿਹੜੀ ਜਿਹੜੇ ਗੁਰੂ ਸਾਹਿਬ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕੁਝ ਹੀ, ਉਹ ਸਾਰੀਆਂ ਬੰਦ ਹੋਈਆਂ। ਇਹ ਗੱਲ ਦੀ ਤਾਂ ਤੁਸੀਂ ਕਰ ਹੀ ਰਿਹਾ ਤੇ ਬਹੁਤ ਸਾਰੇ ਜਿਹੜੇ ਜਿਹੜੀਆਂ ਗੱਲਾਂ ਵਾ ਇਤਿਹਾਸ ਦੀਆਂ ਤਰੋੜ ਮੁੜ ਕੇ ਪੇਸ਼ ਕਰ ਰਿਹਾ।
ਪਰ ਉਹਨੇ ਸਿੱਧੇ ਤੌਰ ਤੇ ਇਹ ਗੱਲ ਕਹੀ ਹੈ, ਕਹਿੰਦਾ ਹੁਣ ਜੇ ਮੈਂ ਇਤਿਹਾਸ ਦਿਖਾਣਾ ਤਾਂ ਤਸਵੀਰਾਂ ਦਿਖਾਊਂਗਾ ਹੀ, ਤਸਵੀਰਾਂ ਤੋਂ ਬਿਨਾਂ ਮੈਂ ਕਿੱਦਾਂ ਇਤਿਹਾਸ ਦਿਖਾ ਸਕਦਾ। ਉਹਦੀ ਗੱਲ ਹੈ, ਮੈਂ ਉਹਨੂੰ ਸਹੀ ਨਹੀਂ ਕਹਿ ਰਿਹਾ, ਮੈਂ ਸਿਰਫ ਤੁਹਾਡੇ ਤੋਂ ਸਵਾਲ ਪੁੱਛ ਰਿਹਾ। ਤੇ ਉੱਤੋਂ ਉਹਨੇ ਪੋਲ ਕਰਾਇਆ, ਤੁਸੀਂ ਕਮੈਂਟ ਰਾਹੀਂ ਦੱਸੋ ਜੇ ਤੁਹਾਨੂੰ ਕੁਝ ਗਲਤ ਲੱਗਦਾ ਤਾਂ ਮੈਨੂੰ ਦੱਸ ਦਿਓ। ਵੈਸੇ ਕਹਿੰਦਾ ਚੇਂਜ ਕਰਨਾ ਬੜਾ ਔਖਾ ਹੈ, ਕਿਉਂਕਿ ਹੁਣ ਜੇ ਮੈਂ ਸਭ ਕੁਝ ਹਟਾ ਦੂੰਗਾ ਫਿਰ ਤਾਂ ਸਿਰਫ ਮੈਂ ਬੋਲਦਾ ਹੀ ਨਜ਼ਰ ਆਊਂਗਾ।
ਉਹਨੂੰ ਇੱਕ ਇਹ ਗੱਲ ਦੱਸ ਦਈਏ ਕਿ ਤੇਰੀ ਪ੍ਰਮੋਸ਼ਨ ਸਿੱਖਾਂ ਨੂੰ ਜ਼ਰੂਰਤ ਨਹੀਂ ਹੈ, ਸਿੱਖਾਂ ਨੂੰ ਤੇਰੀ ਏ ਆਈ ਦੀ ਪ੍ਰਮੋਸ਼ਨ ਦੀ ਲੋੜ ਨਹੀਂ ਹੈ। ਤੂੰ ਕੋਈ ਏ ਆਈ ਕੰਪਨੀ ਦੀ ਪ੍ਰਮੋਸ਼ਨ ਕਰ ਰਿਹਾ, ਪਰ ਉਹਦੇ ਵਿੱਚ ਸਿੱਖਾਂ ਨੂੰ ਇਸ ਤੇਰੀ ਮੁਥਾਜਗੀ ਦੀ ਕਿਤੇ ਵੀ ਲੋੜ ਨਹੀਂ ਹੈ। ਸਿੱਖ ਕਰੈਕਟਰ ਆਪਣੇ ਆਪ ਦੇ ਵਿੱਚ ਇਤਿਹਾਸ ਬਿਆਨ ਕਰਦਾ। ਸਿੱਖ ਜਿਹੜਾ ਵਾ, ਜਦੋਂ ਕਦੇ ਦੂਰ ਦੀਆਂ ਗੱਲਾਂ ਨਾ ਕਰੀਏ, ਕਿ ਨਾ ਦੇਸ਼ ਦੀ ਆਜ਼ਾਦੀ ਦੀ ਲਾ ਲਾ ਲਓ ਗੱਲ, ਉਸ ਤੋਂ ਪਹਿਲਾਂ ਦੀ ਗੱਲ ਲਾ ਲਓ, ਸਿੱਖਾਂ ਨੇ ਗਊ ਗਰੀਬ ਦੀ ਰਾਖੀ ਕੀਤੀ ਹੈ, ਠੀਕ ਹੈ ਨਾ ਜੀ। ਇਹ ਇਹ ਉਹ ਕਰੈਕਟਰ ਆ ਸਿੱਖਾਂ ਦਾ, ਉਹ 'ਚ ਸਾਨੂੰ ਇਤਿਹਾਸ ਮਿਲਦਾ ਵਾ। ਸਾਨੂੰ ਇਸ ਗੱਲ ਦੀ ਮੁਥਾਜਗੀ ਨਹੀਂ ਆ। ਕਰੋਨਾ ਹੀ ਲਾ ਲਓ, ਕਰੋਨਾ 'ਚ ਕਿਹੜੇ ਸਿੱਖ ਨੇ ਕਿਹਾ ਸੀਗਾ ਕਿ ਸਿਲੰਡਰ ਜਿਹੜਾ ਵਾ ਉਹਦੀ ਆਕਸੀਜਨ ਕੋਈ ਹਿੰਦੂ ਲੈ ਰਿਹਾ, ਸਿੱਖ ਲੈ ਰਿਹਾ, ਈਸਾਈ ਲੈ ਰਿਹਾ? ਕਦੇ ਪੁੱਛਿਆ ਕਿਸੇ ਨੂੰ?
ਸਿੱਖ ਦਾ ਕਰੈਕਟਰ ਆ ਇਹ। ਆ ਤੁਸੀਂ ਹੁਣ ਦੀ ਲਾ ਲਓ, ਰਾਠੀ ਨੂੰ ਤਾਂ ਸ਼ਾਇਦ ਇਸ ਗੱਲ ਦਾ ਬਾਹਰ ਬੈਠਾ ਇਲਮ ਨਹੀਂ ਹੋਊਗਾ ਕਿ ਅੱਜ ਹਿੰਦੁਸਤਾਨ ਤੇ ਹਮਲਾ ਹੋਇਆ। ਭਾਵੇਂ ਸਰਕਾਰਾਂ ਸਿੱਖਾਂ ਦੇ ਵਾਸਤੇ ਕੀ ਨਜ਼ਰੀਆ ਰੱਖਦੀਆਂ, ਪਰ ਬਾਰਡਰਾਂ ਤੇ ਬੈਠੇ ਲੋਕਾਂ ਨੇ ਬਿਆਨ ਦਿੱਤੇ ਕਿ ਅਸੀਂ ਪਿੰਡ ਛੱਡ ਕੇ ਨਹੀਂ ਜਾਵਾਂਗੇ, ਅਸੀਂ ਇਸ ਬਾਰਡਰ ਤੇ ਇਸ ਫੌਜ ਦੇ ਨਾਲ ਨਿਹੱਥੇ ਹੋ ਕੇ ਇਹਨਾਂ ਦੇ ਨਾਲ ਲੜਾਈ ਲੜਾਂਗੇ। ਇਹ ਜਜ਼ਬਾ ਵਾ ਸਿੱਖਾਂ ਦਾ। ਤੇ ਰਾਠੀ ਜਿਹੜਾ ਵਾ ਇਹ ਇਹ ਇਹਨੇ ਬਹੁਤ ਵੱਡੀ ਗਲਤੀ ਕੀਤੀ ਆ ਤੇ ਸਾਨੂੰ ਇਹਦੀ ਮੁਥਾਜਗੀ ਦੀ ਲੋੜ ਨਹੀਂ, ਤੇ ਤੋਂ ਇਤਿਹਾਸ ਨੂੰ ਅਸੀਂ ਪੇਸ਼ਕਾਰੀ ਦੀ ਕੋਈ ਜ਼ਰੂਰਤ ਨਹੀਂ, ਨਾ ਤੇ ਤੋਂ ਮੰਗਣ ਗਏ ਸੀ। ਸਿੱਖਾਂ ਦੇ ਇਤਿਹਾਸ ਨੂੰ ਵਿਗਾੜ ਕੇ ਪੇਸ਼ ਕਰਨਾ ਬਹੁਤ ਮਾੜਾ ਜਿਹੜਾ ਕਰਮ ਹੈ, ਜਿਹਦੇ ਨਤੀਜੇ ਬਾਹਲੇ ਚੰਗੇ ਨਹੀਂ ਹੁੰਦੇ। ਅਸੀਂ ਰਾਠੀ ਨੂੰ ਤੁਰੰਤ ਕਹਿੰਦੇ ਆ, ਆਪਣੀ ਇਹ ਜਿਹੜੀਆਂ ਪ੍ਰਮੋਸ਼ਨ ਦੀਆਂ ਗੱਲਾਂ ਹੋਰ ਕਿਤੇ ਕਰ, ਸਿੱਖਾਂ ਦੇ ਨਾਲ ਨਾ ਕਰ, ਇਹਦੇ ਨਤੀਜੇ ਚੰਗੇ ਨਹੀਂ ਆਉਣਗੇ।
ਗੁਰੂ ਸਾਹਿਬ ਨੇ ਕਦੇ ਆਪਣੇ ਅੱਖਾਂ ਦੇ ਵਿੱਚ ਅੱਥਰੂ ਕੱਢੇ? ਕਿਉਂਕਿ ਕੱਲ੍ਹ ਜਦੋਂ ਮੈਂ ਵੀਡੀਓ ਕੱਲ੍ਹ ਜਦੋਂ ਅਪਲੋਡ ਹੁੰਦੀ ਹੈ, ਮੈਂ ਸਭ ਤੋਂ ਪਹਿਲਾਂ ਇਹੀ ਦੇਖ ਰਿਹਾ ਸੀ ਵੀ ਦਿਖਾਇਆ ਗਿਆ ਪ੍ਰੋਪਰਲੀ ਐਨੀਮੇਟ ਕਰਕੇ ਦਿਖਾਇਆ ਗਿਆ, ਏ ਆਈ ਜਨਰੇਟਡ ਵੀਡੀਓ ਸੀ, ਏ ਆਈ ਐਨੀਮੇਸ਼ਨ ਸੀ, ਵੀ ਉਹਦੇ 'ਚ ਗੁਰੂ ਸਾਹਿਬ ਅੱਥਰੂ ਕੱਢ ਰਹੇ ਸੀ। ਕਦੇ ਜ਼ਿੰਦਗੀ ਦੇ ਵਿੱਚ ਵੀ, ਕਿਉਂਕਿ ਜਿੰਨਾ ਕੋਈ ਇਤਿਹਾਸ ਮੈਂ ਪੜ੍ਹਿਆ, ਮੇਰੇ ਹਿਸਾਬ ਨਾਲ ਤਾਂ ਕਦੇ ਉਹਨਾਂ ਨੇ ਅੱਥਰੂ ਜਿਹੜੇ ਆ ਉਹ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਕੱਢੇ।
ਗੁਰੂ ਸਾਹਿਬ ਦੇ ਬਾਰੇ 'ਚ ਮੈਂ ਤਾਂ ਇਹ ਸ਼ਬਦ ਸੁਣਨ ਲਈ ਤੇ ਮੈਂ ਕਹਿਣ ਲਈ ਮੈਂ ਆਪਣੇ 'ਚ ਜਿਗਰਾ ਨਹੀਂ ਰੱਖਦਾ, ਪਰ ਮੈਂ ਉਹਨਾਂ ਸਿੱਖਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣੀ ਆਪਣੇ ਆਪ ਨੂੰ ਸਮਝੋ ਕਿ ਜਿਹੜੇ ਤੁਸੀਂ ਬੈਠ ਕੇ ਇਹਦਾ ਇਹਦੀ ਇਹਦੇ ਵੀਡੀਓ ਦੇਖ ਰਹੇ ਹੋ ਤੇ ਉਹਦੇ ਤੇ ਜੇ ਹਮਾਇਤ ਕਰ ਰਹੇ ਹੋ ਤਾਂ ਬਹੁਤ ਡੁੱਬ ਕੇ ਨੱਕ ਡੁੱਬ ਕੇ ਮਰਨ ਵਾਲੀ ਗੱਲ ਆ। ਇਸ ਦੀ ਮੁਖਾਲਫਤ ਕਰੋ, ਜੇ ਵਿਦੇਸ਼ ਬੈਠੇ ਹੋ ਤਾਂ ਵੀ ਕਰੋ, ਜੇ ਇੱਥੇ ਦੇਸ਼ 'ਚ ਬੈਠੇ ਹੋ ਤਾਂ ਵੀ ਕਰੋ। ਇਹੋ ਜਿਹੇ ਯੂਟਿਊਬਰਾਂ ਨੂੰ ਸਬਕ ਸਿਖਾਉਣਾ ਸਾਡਾ ਫਰਜ਼ ਆ। ਜਿਹੜਾ ਹਥਿਆਰ ਤੁਹਾਡੇ ਕੋਲੇ ਜਿਹੜਾ ਸੋਸ਼ਲ ਮੀਡੀਆ ਰਾਹੀਂ ਆ, ਉਹਨੂੰ ਡਟ ਕੇ ਵਰਤੋ ਤਾਂ ਕਿ ਇਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਖਿਲਾਫ ਕਾਰਵਾਈ ਕਰੇਗੀ, ਪਰ ਅਸੀਂ ਸਰਕਾਰ ਦੇ ਪਾਲੇ 'ਚ ਗੱਲ ਸਿੱਟਣੀ ਚਾਹੁੰਦੇ ਹਾਂ। ਜੇ ਸਰਕਾਰ ਭਾਵੇਂ ਕਿਤੇ ਵੀ ਬੈਠਾ ਕਿਉਂ ਨਹੀਂ ਬੈਠਾ, ਕਹਿੰਦੇ ਬਾਹਰਲੇ ਦੇਸ਼ ਬੈਠਾ, ਤਾਂ ਉਹਦੇ ਉਹਦੇ ਖਿਲਾਫ ਸਰਕਾਰ ਆਪਣੇ ਤੌਰ ਤੇ ਕਾਰਵਾਈ ਕਰੇ ਜੇ ਚਾਹੁੰਦੀ ਆ, ਜੇ ਕਹਿੰਦੀ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਕਦੇ ਕਿਸੇ ਸਿੱਖ ਨੇ ਕਿਸੇ ਹਿੰਦੂ ਧਰਮ ਦਾ, ਮੁਸਲਮਾਨ ਦਾ, ਕ੍ਰਿਸਚੀਅਨਿਟੀ ਦਾ ਕਦੇ ਇਸ ਤਰ੍ਹਾਂ ਦੀ ਤੋਹੀਨ ਕਰਨ ਦੀ ਜਾਂ ਇਤਿਹਾਸ ਵਿਗਾੜਨ ਦੀ ਨਾ ਕੋਸ਼ਿਸ਼ ਕੀਤੀ ਆ, ਨਾ ਸਾਜ਼ਿਸ਼ ਕੀਤੀ ਆ। ਸੋ ਇਹ ਬੜੀ ਵੱਡੀ ਸਾਜ਼ਿਸ਼ ਆ। ਅਸੀਂ ਚਾਹਾਂਗੇ ਕਿ ਸਰਕਾਰਾਂ ਕੋਲੇ ਬੜੀਆਂ ਵੱਡੀਆਂ ਆਪਸੀ ਦਵੱਲੇ ਰਿਸ਼ਤੇ ਹੁੰਦੇ ਆ, ਇਸ ਬੰਦੇ ਤੇ ਖਿਲਾਫ ਕਾਰਵਾਈ ਕਰੇ। ਪਿਛਲੇ ਦਿਨਾਂ 'ਚ ਬੜੇ ਸਾਰੇ ਲੋਕ ਜਿਹੜੇ ਆ ਫੜ ਕੇ ਲੈ ਕੇ ਆਏ ਨੇ ਤੇ ਅਸੀਂ ਸਮਝਦੇ ਹਾਂ ਕਿ ਉਦੋਂ ਵੀ ਵੱਡਾ ਦੋਸ਼ੀ ਆ ਜਿਹੜਾ ਇਤਿਹਾਸ ਨੂੰ ਵਿਗਾੜਦਾ ਤੇ ਖਾਸ ਤੌਰ ਤੇ ਸਿੱਖਾਂ ਦੇ ਇਤਿਹਾਸ ਨੂੰ, ਉਸ ਵਡਮੁੱਲੇ ਇਤਿਹਾਸ ਨੂੰ ਜਿਹਦੇ ਕਰਕੇ ਅੱਜ ਹਿੰਦੁਸਤਾਨ ਆਪਣੇ ਵਜੂਦ 'ਚ ਜਿਹੜਾ ਕਿ ਦਿਖਾਈ ਦੇ ਰਿਹਾ, ਇਹਦੇ 'ਚ ਸਭ ਤੋਂ ਵੱਡਾ ਰੋਲ ਉਹਨਾਂ ਦਾ ਹੀ ਆ।
ਹੁਣ ਐਸ ਜੀ ਪੀ ਸੀ ਦਾ ਰੋਲ ਇਸ ਦੇ ਵਿੱਚ ਕੀ ਹੈ?
ਐਸਜੀਪੀਸੀ ਆਪਣੇ ਤੌਰ ਤੇ ਜਿਹੜਾ ਸਾਡਾ ਇੱਕ ਕਾਨੂੰਨੀ ਪੱਖ ਹੈ, ਜਿਹਨੂੰ ਅਸੀਂ ਇੱਕ ਤਾਂ ਚੇਤਨ ਕਰਨਾ, ਉਹ ਚੇਤਨ ਤੁਹਾਡੇ ਨਾਲ ਕਰ ਰਹੇ ਹਾਂ, ਤੁਹਾਡੇ ਦੁਆਰਾ ਕਰ ਰਹੇ ਹਾਂ। ਦੂਸਰੇ ਪਾਸੇ ਜਿਹੜਾ ਕਾਨੂੰਨੀ ਸਾਡੇ ਕੋਲੇ ਪੱਖ ਆ, ਰਸਤਾ ਵਾ, ਉਸ ਅਖਤਿਆਰ ਕਰਾਂਗੇ, ਸਰਕਾਰ ਤਾਈਂ ਪਹੁੰਚ ਕਰਾਂਗੇ।
ਇੱਕ ਇਹ ਵੀ ਗੱਲ ਹੈ, ਲੋਕੀ ਕਹਿਣ ਲੱਗ ਜਾਂਦੇ ਆ ਵੀ ਜੇ ਉਹ ਵੀਡੀਓਜ਼ ਬਣਾ ਰਹੇ ਆ, ਪਹਿਲਾਂ ਫਿਲਮਾਂ ਤੇ ਵੀ ਵਿਵਾਦ ਛਿੜਿਆ, ਲੋਕੀ ਕਹਿੰਦੇ ਸੀ ਵੀ ਹਰ ਬੰਦਾ ਗੁਰਦੁਆਰੇ ਨਹੀਂ ਜਾਂਦਾ, ਤੁਹਾਨੂੰ ਪਤਾ ਹੈ, ਚਲੋ ਸੱਚ ਹੈ, ਝੂਠ ਤਾਂ ਹੈ ਨਹੀਂ, ਵੀ ਅੱਜ ਕੱਲ੍ਹ ਬੱਚੇ ਜਿਹੜੇ ਆ ਉਹ ਬਹੁਤ ਘੱਟ ਨੇ। ਮੈਂ ਕਹਿੰਦਾ ਜਿਹੜੇ ਆ ਵਧੀਆ ਨੇ, ਬੜੇ ਵਧੀਆ ਪਰਿਵਾਰ ਤੋਂ ਜਿਹੜੇ ਗੁਰਸਿੱਖ ਵੀ ਬਣਦੇ ਆ, ਸਿੱਖਦੇ ਵੀ ਆ, ਇਤਿਹਾਸ ਨਾਲ ਜਾਣੂ ਵੀ ਹੁੰਦੇ ਆ, ਪਰ ਉਹਨਾਂ ਦੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਹੈ। ਤਾਂ ਉਹ ਕਹਿੰਦੇ ਆ ਵੀ ਬੱਚੇ ਜਿੱਥੇ ਜਾਂਦੇ ਆ, ਜਾਂ YouTube ਤੇ ਜਾਂਦੇ ਆ ਜਾਂ ਸਿਨੇਮਾਸ ਤੇ ਜਾਂਦੇ ਆ, ਉੱਥੇ ਇਤਿਹਾਸ ਕਿਉਂ ਨਹੀਂ ਸੁਣਾਇਆ ਜਾ ਸਕਦਾ, ਉਸ ਤੇ ਗਲਤੀ ਕਿਉਂ ਆ? ਕਿਉਂਕਿ ਜਦੋਂ ਵੀ ਕੋਈ ਇਤਿਹਾਸ ਦੀ ਗੱਲ ਆਉਂਦੀ ਹੈ, ਪਿੱਛੇ ਫਿਲਮਸ ਵੀ ਬੜੀਆਂ ਆਈਆਂ, ਉਹਨਾਂ ਤੇ ਵੀ ਵਿਵਾਦ ਚੱਲਦੇ ਰਹੇ, ਉਹਦੇ ਤੇ ਜਥੇਦਾਰ ਸਾਹਿਬ ਦਾ ਬਿਆਨ ਵੀ ਆਇਆ ਵੀ ਹੁਣ ਇਹੋ ਜਿਹੀ ਕੋਈ ਮੂਵੀ ਜਿਹੜੀ ਹੈ ਉਹ ਨਹੀਂ ਬਣੇਗੀ। ਦੂਜੇ ਪਾਸੇ ਇਹ ਗੱਲ ਕਹੀ ਜਾਂਦੀ ਹੈ ਵੀ ਅਸੀਂ ਇਤਿਹਾਸ ਕਿਸ ਤਰੀਕੇ ਨਾਲ ਸਿਖਾ ਸਕਦੇ ਹਾਂ, ਕਿਉਂਕਿ ਲੋਕ ਕਿਤਾਬਾਂ ਤਾਂ ਹੁਣ ਪੜ੍ਹਦੇ ਨਹੀਂ।
ਦੇਖੋ, ਮੈਂ ਤੁਹਾਨੂੰ ਇਹ ਜਾਣਕਾਰੀ ਦੇ ਦਿਆਂ ਕਿ ਇਸ ਜਿਹੜੀ ਜਿਹੜੀ ਸਾਡੇ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਜਾਰੀ ਹੋਇਆ, ਉਹਦੇ 'ਚ ਇਤਿਹਾਸ ਦਿਖਾਉਣ ਲਈ ਤਾਂ ਕੋਈ ਮਨਾਹੀ ਨਹੀਂ ਕੀਤੀ ਗਈ। ਉਹਦੇ 'ਚ ਕਿਹਾ ਗਿਆ ਸੀ ਕਿ ਜਿਹੜੇ ਸਿੱਖ ਦਾ ਕਰੈਕਟਰ ਕਰੇ ਉਹ ਸਿੱਖੀ ਸਰੂਪ ਵਿੱਚ ਹੋਵੇ, ਉਹ ਸਿੱਖ ਦਾ ਕਰੈਕਟਰ ਕਰੇ। ਕਦੇ ਇਹ ਤਾਂ ਕਿਹਾ ਨਹੀਂ ਗਿਆ ਗੁਰੂ ਸਾਹਿਬਾਨ ਹੈ ਜਾਂ ਸ਼ਹੀਦ ਹੈ ਜਾਂ ਗੁਰੂ ਪਰਿਵਾਰ ਹੈ ਜਾਂ ਭਗਤ ਨੇ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੀ ਸ਼ਖਸੀਅਤ ਦਾ ਮੁਕਾਬਲਾ ਕੋਈ ਵਿਅਕਤੀ ਨਹੀਂ ਕਰ ਸਕਦਾ, ਅਸੀਂ ਉਸ ਗੱਲ ਨੂੰ ਨਹੀਂ ਮੰਨ ਲਓ ਇਜਾਜ਼ਤ ਦਿੰਦੇ। ਹੁਣ ਤੁਸੀਂ ਮੈਨੂੰ ਦੱਸੋ ਕਿ ਦੁਨੀਆ ਦੇ ਅੰਦਰ ਕਿੰਨੇ ਧਰਮ ਨੇ? ਸਭ ਤੋਂ ਵੱਡੇ ਧਰਮ ਇੱਕ ਕ੍ਰਿਸਚੀਅਨਿਟੀ ਹੈ, ਦੂਜੇ ਤੇ ਮੁਸਲਮਾਨੀ ਹੈ, ਉਹ ਵੱਧ ਰਿਹਾ ਧਰਮ ਹੈ। ਤੇ ਉਸ ਮੁਸਲਮਾਨ ਧਰਮ ਦੇ ਪੈਗੰਬਰ ਸਾਹਿਬ ਦੀ ਤਸਵੀਰ ਦੇਖੀ ਕਦੇ? ਇਹ ਤਸਵੀਰਾਂ ਦੇ ਮੁਥਾਜ ਪ੍ਰਚਾਰ ਨਹੀਂ ਹੁੰਦਾ। ਜਿਹੜਾ ਬੰਦਾ ਧਰਮ ਦਾ ਧਰਮੀ ਆ, ਉਸ ਦੇ ਜਿਹੜੀ ਕਿਰਤ, ਜਿਹੜੀ ਉਹਦੀ ਕਰਨੀ ਆ, ਉਸ ਦੇ ਵਿੱਚੋਂ ਹੀ ਪ੍ਰਚਾਰ ਹੁੰਦਾ। ਸੋ ਇਸ ਗੱਲ ਦਾ ਮੁਥਾਜ ਨਹੀਂ ਹੈਗਾ ਸਿੱਖ ਧਰਮ ਕਿ ਅਸੀਂ ਤਸਵੀਰਾਂ ਰਾਹੀਂ ਤੇ ਜਿਹੜਾ ਇਹ ਰਾਠੀ ਦੇ ਏ ਆਈ ਰਾਹੀਂ ਅਸੀਂ ਇਤਿਹਾਸ ਨੂੰ ਅੱਗੇ ਲਿਜਾਣਾ। ਰਾਠੀ ਤੇ ਰਾਠੀ ਵਰਗੇ ਸਮਝ ਲੈਣ, ਸਿੱਖ ਇਸ ਨੂੰ ਬਰਦਾਸ਼ਤ ਨਹੀਂ ਕਰਦੇ।
ਐਨੀਮੇਸ਼ਨ ਦੇ ਵਿੱਚ ਜਿਵੇਂ ਕਹਿੰਦੇ ਆ ਵੀ ਐਨੀਮੇਟ ਕਰਕੇ ਦਿਖਾਇਆ ਜਾ ਸਕਦਾ, ਜਿਵੇਂ ਹਿਲਦੇ ਜੁਲਦੇ ਬੋਲਦੇ ਇਹ ਚੀਜ਼ਾਂ ਦਿਖਾਈਆਂ ਜਾ ਸਕਦੀਆਂ ਨੇ।
ਦੇਖੋ, ਗੱਲ ਇਹੀ ਹੈ ਨਾ ਕਿ ਜਦੋਂ ਤੁਸੀਂ ਅੱਗੇ ਤੁਰੋਗੇ, ਜਦੋਂ ਤੁਸੀਂ ਹਿਲਦੇ ਜੁਲਦੇ ਦਿਖਾਓਗੇ, ਉਹਦੇ ਪਿੱਛੇ ਸਾਊਂਡ ਵੀ ਦਿਖਾਓਗੇ। ਹੁਣ ਇਹ 'ਚ ਕੋਈ ਸ਼ੱਕ ਨਹੀਂ ਕਿ Chaar sahibzada ਫਿਲਮ ਲੋਕਾਂ ਨੇ ਬਹੁਤ ਪਸੰਦ ਕੀਤੀ, ਪਰ ਬਾਅਦ ਦੇ ਵਿੱਚ ਉਸ 'ਤੇ ਇਤਰਾਜ਼ ਇਹੀ ਆਇਆ ਕਿ ਉਸ ਦੇ ਵਿੱਚ ਸਾਹਿਬਜ਼ਾਦਿਆਂ ਦੀ ਗੱਲ ਆ ਰਹੀ ਹੈ, ਕਿ ਸਾਹਿਬਜ਼ਾਦੇ ਬੋਲ ਰਹੇ ਆ, ਮਾਤਾ ਗੁਜਰ ਕੌਰ ਜੀ ਬੋਲ ਰਹੀ ਆ। ਉਹ ਉਹ ਕੌਣ ਬੰਦਾ, ਕੋਈ ਬੰਦਾ ਐਡੀ ਐਡੀ ਹਸਤੀ ਦਾ ਮਾਲਕ ਹੈ ਕਿ ਉਹ ਸਾਹਿਬਜ਼ਾਦਾ ਬਣ ਕੇ ਬੋਲੇ? ਇਤਿਹਾਸ ਦਰਸਾਉਣ ਦੇ ਬਹੁਤ ਸਾਰੇ ਤਰੀਕੇ ਨੇ। ਸੋ ਇਹ ਚੀਜ਼ਾਂ ਦਾ ਕੋਈ ਮੁਥਾਜ ਨਹੀਂ ਹੈਗਾ ਸਿੱਖ ਜਿਹੜਾ ਇਤਿਹਾਸ ਜਾਂ ਸਿੱਖੀ ਫਲਸਫਾ ਕਿ ਇਸ ਤਰ੍ਹਾਂ ਦੀ ਗੱਲ ਕਰਕੇ ਅਸੀਂ ਆਪਣੇ ਗੁਰੂਆਂ ਦੇ ਬਰਾਬਰਤਾ ਦੀ, ਠੀਕ ਆ, ਕਿਸੇ ਧਰਮ ਦਾ ਆਪਣੇ 'ਚ ਇਸ ਤਰ੍ਹਾਂ ਦਾ ਵਰਤਾਰਾ ਚੱਲਦਾ ਹੋਵੇ, ਕੋਈ ਫਿਲਮਾਂ ਰਾਹੀਂ, ਪਰਦੇ ਰਾਹੀਂ ਰਮਾਇਣ ਆ ਰਹੀ ਆ, ਮਹਾਂਭਾਰਤ ਆ ਰਹੀ ਆ ਜਾਂ ਰਾਮਲੀਲਾ ਆ ਰਹੀ ਆ, ਉੱਥੇ ਕੀ ਹੁੰਦਾ ਕੀ ਨਹੀਂ ਹੁੰਦਾ ਮੈਂ ਟਿੱਪਣੀ 'ਚ ਨਹੀਂ ਪੈਣਾ ਚਾਹੁੰਦਾ। ਸਿੱਖ ਜਿਹੜਾ ਵਾ ਇਸ ਗੱਲ ਦੀ ਕੋਈ ਇਜਾਜ਼ਤ ਨਹੀਂ ਦਿੰਦਾ। ਸੋ ਇਸ ਕਰਕੇ ਜਿਹੜੀ ਆ ਇਹ ਚੀਜ਼ ਅਸੀਂ ਸਮਝਦੇ ਹਾਂ ਕਿ ਜਾਣਬੁੱਝ ਕੇ ਕੀਤੀ ਜਾ ਰਹੀ ਆ ਤੇ ਰਾਠੀ ਉਸ ਦੇ ਵਿੱਚ ਸੋਚ ਸਮਝ ਕੇ ਸਾਰਾ ਕੁਝ ਕਰ ਰਿਹਾ, ਜਿਹੜਾ ਕਿ ਮਾੜਾ ਵਾ।
ਲੋਕਾਂ ਨੇ ਹੁਣ ਕੱਟੜਪੰਥੀ ਵੀ ਤੁਹਾਨੂੰ ਕਹਿਣਾ ਸ਼ੁਰੂ ਕਰ ਦੇਣਾ, ਮੈਂ ਅੰਤ 'ਚ ਇਹੀ ਕਹਾਂਗਾ, ਕਿਉਂਕਿ ਲੋਕ ਜਿਹੜੇ ਆ ਉਹ ਕਹਿੰਦੇ ਆ ਵੀ ਤਾਂ ਕੀ ਹੋ ਗਿਆ, ਇਤਿਹਾਸ ਤਾਂ ਪਤਾ ਲੱਗ ਹੀ ਰਿਹਾ।
ਨਹੀਂ ਨਹੀਂ, ਮੇਰੀ ਇਹੋ ਹੀ ਇਹੋ ਗੱਲ ਆ। ਮੈਂ ਕੱਟੜਪੰਥੀ ਇਸ ਗੱਲ ਦਾ ਨਹੀਂ ਆਇਆ ਕਿ ਕਿਸੇ ਧਰਮ ਨੂੰ ਮੈਂ ਗਾਲਾਂ ਕੱਢਾਂ ਤੇ ਕਿਸੇ ਧਰਮ ਨੂੰ ਤੋਹੀਨ ਦੇਵਾਂ। ਗੁਰੂ ਸਾਹਿਬ ਨੇ ਜਿਹੜਾ ਸਿਧਾਂਤ ਬਖਸ਼ਿਆ, ਉਸ ਸਿਧਾਂਤ 'ਤੇ ਪਹਿਰਾ ਦੇਣਾ, ਉਹਨੂੰ ਕੱਟੜਪੰਥੀ ਲਾ ਲਓ, ਉਹਨੂੰ ਇੱਕ ਸਿੱਖ ਹੋਣਾ, ਔਰ ਉਸ ਗੱਲ 'ਤੇ ਕੋਈ ਇਤਰਾਜ਼ ਨਹੀਂ ਹੈਗਾ। ਪਰ ਸਿੱਖ ਤੋਂ ਵੱਡਾ ਕੋਈ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲਾ ਕੋਈ ਨਹੀਂ, ਜਿਹੜਾ ਸਵੇਰੇ ਤੇ ਸ਼ਾਮ ਸਰਬੱਤ ਦੇ ਭਲੇ ਦੀ ਗੱਲ ਕਰਦਾ। ਸਿੱਖ ਤੋਂ ਵੱਡਾ ਸਾਂਝੀਵਾਲਤਾ ਦੀ ਗੱਲ ਕਰਨ ਵਾਲਾ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਸਾਡੇ ਕੋਲੇ ਸਾਹਮਣੇ ਸਾਕਸ਼ਾਤ ਨੇ। ਸਭ ਧਰਮਾਂ ਦੇ ਲੋਕ, ਸਭ ਵਰਣਾਂ ਦੇ ਲੋਕ, ਉਹਨਾਂ ਨੂੰ ਜਗ੍ਹਾ ਦਿੱਤੀ ਆ, ਬਰਾਬਰ ਦਿੱਤੀ ਆ। ਤੇ ਜਿੱਥੇ ਅਸੀਂ ਗੁਰੂ ਸਾਹਿਬਾਂ ਨੂੰ ਨਤਮਸਤਕ ਹੁੰਦੇ ਹਾਂ, ਉੱਥੇ ਉਹਨਾਂ ਵੀ ਮੁਸਲਮਾਨ, ਪੀਰ, ਪੈਗੰਬਰਾਂ, ਹੋਰ ਦਲਿਤ ਜਿਹੜੇ ਭਗਤ ਨੇ ਸਾਰੇ, ਸਭ ਨੂੰ ਅਸੀਂ ਸਤਿਕਾਰ ਦਿੰਦੇ ਹਾਂ। ਇੱਥੇ ਕੱਟੜਵਾਦ ਨਹੀਂ ਹੈ। ਪਰ ਜੇ ਕੋਈ ਗੁਰੂ ਸਾਹਿਬਾਨ ਤੇ ਉਂਗਲ ਚੁੱਕੇਗਾ, ਉਸ ਲਈ ਜੇ ਕੋਈ ਗੱਲ ਕਰਨ ਨੂੰ ਕੱਟੜਵਾਦ ਕਹੇਗਾ, ਤੇ ਫਿਰ ਕੱਟੜਵਾਦ ਹੈਗਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ ਤੇ ਗੱਲਬਾਤ ਰਾਹੀਂ ਜ਼ਰੂਰ ਤੁਹਾਨੂੰ ਪਤਾ ਲੱਗ ਗਿਆ ਹੈਗਾ ਵੀ ਐਨੀਮੇਟ ਕਰਕੇ ਅਸੀਂ ਨਹੀਂ ਦਿਖਾ ਸਕਦੇ, ਅਤੇ ਜਿਸ ਹਿਸਾਬ ਨਾਲ ਇਤਿਹਾਸ ਨੂੰ ਕਿਤੇ ਨਾ ਕਿਤੇ, ਮੈਂ ਗੱਲ ਕਵਾਂਗਾ ਵੀ ਕਿਤੇ ਨਾ ਕਿਤੇ ਗਲਤੀਆਂ ਸਾਡੇ ਵਰਗਿਆਂ ਨੂੰ ਵੀ ਨਜ਼ਰ ਆ ਰਹੀਆਂ। ਜੇ ਕੋਈ ਗਿਆਨੀ ਸੱਜਣ ਇਸ ਨੂੰ ਦੇਖੇਗਾ, ਜੇ ਕੋਈ ਇਤਿਹਾਸਕਾਰ ਇਸ ਨੂੰ ਦੇਖੇਗਾ, ਤਾਂ ਉਸ ਨੂੰ ਹੋਰ ਜ਼ਿਆਦਾ ਗਲਤੀਆਂ ਜਿਹੜੀਆਂ ਉਹ ਜ਼ਰੂਰ ਨਜ਼ਰ ਆਉਣਗੀਆਂ, ਕਿਉਂਕਿ ਜਦੋਂ ਇਤਿਹਾਸ ਦੱਸਿਆ ਜਾਂਦਾ ਉਸ ਨੂੰ ਬੜੀ ਵਾਰੀ ਜਾਂਚਿਆ ਜਾਂਦਾ, ਬੜੀ ਵਾਰੀ ਦੇਖਿਆ ਜਾਂਦਾ ਤੇ ਉਸ ਨੂੰ ਦੇਖ ਕਾਫੀ ਕਿਤਾਬਾਂ ਤੋਂ ਲੈ ਕੇ ਫਿਰ ਇਤਿਹਾਸ ਲੋਕਾਂ ਨਾਲ ਜਿਹੜਾ ਉਹ ਸਾਂਝਾ ਕੀਤਾ ਜਾਂਦਾ। ਤਾਂ ਕਿਤੇ ਨਾ ਕਿਤੇ ਇਤਿਹਾਸ ਪੱਖੋਂ ਵੀ ਅਤੇ ਗ੍ਰਾਫਿਕਸ ਪੱਖੋਂ ਵੀ ਕਿਤੇ ਨਾ ਕਿਤੇ ਗਲਤੀਆਂ ਜਿਹੜੀਆਂ ਨੇ ਉਹ ਜ਼ਰੂਰ ਨੇ। ਇਤਿਹਾਸ ਜ਼ਰੂਰ ਉਹ ਕਹਿ ਰਿਹਾ ਵੀ ਮੈਂ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ ਆ, ਪਰ ਵਿੱਚ ਸਭ ਤੋਂ ਵੱਡੀ ਗੱਲ ਹੈ, ਸਵਾਲ ਹੈ ਵੀ ਆਪਾਂ ਇਹ ਗੱਲ ਕਹਿ ਰਹੇ ਹਾਂ ਵੀ ਸਾਡੀ ਪਹਿਲੀ ਏ ਆਈ ਵੀਡੀਓ ਹੈ, ਅਸੀਂ ਸੋਫਟਵੇਅਰਸ ਜਿਹੜੇ ਆ ਤੁਸੀਂ ਵੀ ਇਹ ਸਿੱਖ ਸਕਦੇ ਹੋ, ਇਹ ਵਾਲੇ ਵਾਲੇ ਸੋਫਟਵੇਅਰ ਨੇ, ਤਾਂ ਉਹਨੂੰ ਪ੍ਰਮੋਸ਼ਨ ਦੇ ਵਿੱਚ ਵੀ ਅਸੀਂ ਕਿਤੇ ਨਾ ਕਿਤੇ ਉਹ ਯੂਜ਼ ਕਰ ਰਹੇ ਹਾਂ। ਤੇ ਹੁਣ ਤੁਸੀਂ ਵੀ ਦੱਸੋ ਵੀ ਕੀ ਇਹ ਸਹੀ ਹੈ ਜਾਂ ਨਹੀਂ ਹੈ। ਬਾਕੀ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਘਟੀਆ ਕੰਮ, ਬਹੁਤ ਘਟੀਆ ਹਰਕਤ ਮੈਂ ਇਹਨੂੰ ਕਵਾਂਗਾ। ਕਿਉਂ? ਕਿਉਂ ਅਗਰ ਤੁਸੀਂ ਇੱਕ ਯੂਟਿਊਬਰ ਹੋ, ਇੱਕ ਮੋਟੀਵੇਸ਼ਨਲ ਸਪੀਕਰ ਹੋ, ਤੁਹਾਨੂੰ ਲੋਕ ਫੋਲੋ ਕਰਦੇ ਨੇ, ਬਹੁਤ ਜ਼ਿਆਦਾ ਤਾਦਾਦ ਹੁੰਦੀ ਲੋਕਾਂ ਦੀ, ਮੁਖ਼ਤਲਿਫ ਰਿਲੀਜਨ ਤੋਂ ਤਾਲੁਕ ਰੱਖਦੇ ਨੇ, ਤੇ ਤੁਹਾਨੂੰ ਇਹਤਿਆਤ ਕਰਨੀ ਚਾਹੀਦੀ ਹੈ ਇੰਜ ਦੀਆਂ ਚੀਜ਼ਾਂ ਤੋਂ ਕਿ ਕਿਸੇ ਵੀ ਰਿਲੀਜਨ ਦੇ ਬੰਦੇ ਨੂੰ ਠੇਸ ਨਾ ਪਹੁੰਚੋ ਨਾ ਪਹੁੰਚੇ। Dhruv Rathee ਨੇ ਕੀ ਕੀਤਾ? ਉਹਨਾਂ ਨੇ Guru gobind singh ji ਦੇ ਚਾਰ ਸਾਹਿਬਜ਼ਾਦਿਆਂ ਦੀ ਬੇਹੁਰਮਤੀ ਕੀਤੀ ਹੈ, ਉਹਨਾਂ ਦੀ ਬੇਅਦਬੀ ਕੀਤੀ ਹੈ। ਤੁਸੀਂ ਅੰਦਾਜ਼ਾ ਲਾਓ ਕਿ ਇੱਕ ਐਨੀਮੇਟਿਡ ਵੀਡੀਓ ਬਣਾ ਕੇ, ਇੱਕ ਪਹਿਲੇ ਵੀ ਇੰਜ ਹੋਇਆ ਸੀ, ਇੰਡੀਆ ਦਾ ਇੱਕ ਮੋਟੀਵੇਸ਼ਨਲ ਸਪੀਕਰ ਸੀ, ਪਹਿਲੇ ਵੀ ਉਹਨੇ ਸੇਮ ਇਹੀ ਹਰਕਤ ਕੀਤੀ ਸੀ। ਇਹ ਲੋਕਾਂ ਨੂੰ ਮੂੰਹ ਪੈ ਗਿਆ ਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ। ਐਸਜੀਪੀਸੀ ਨੂੰ ਇਸ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ ਹੈ, ਸਿੱਖਾਂ ਸਰਦਾਰਾਂ ਨੂੰ ਸਟੈਂਡ ਲੈਣਾ ਚਾਹੀਦਾ ਹੈ ਕਿ ਕੋਈ ਵੀ ਬੰਦਾ ਗੁਰੂਆਂ ਦੀ ਬੇਅਦਬੀ ਨਾ ਕਰੇ, ਉਹ ਭਾਵੇਂ ਕੋਈ ਯੂਟਿਊਬਰ ਹੈ, ਭਾਵੇਂ ਕੋਈ ਪੋਲੀਟੀਸ਼ੀਅਨ ਹੈ, ਭਾਵੇਂ ਕੋਈ ਉਹ ਬਾਲੀਵੁੱਡ ਦਾ ਕੋਈ ਵੱਡਾ ਬੰਦਾ ਹੀ ਕਿਉਂ ਨਾ ਹੋਏ। ਮੈਂ ਇੱਥੋਂ ਤੱਕ ਕਹਿ ਸਕਦਾ ਕਿ ਮੈਂ ਇੱਕ ਮੁਸਲਮਾਨ ਹਾਂ ਤੇ ਸਾਡੇ ਮੁਸਲਿਮ ਰਿਲੀਜਨ ਦੇ ਅੰਦਰ ਅਸੀਂ ਜਿਨ੍ਹਾਂ ਨੂੰ ਜਿਨ੍ਹਾਂ ਦੀ ਇਬਾਦਤ ਕਰਨੇ ਆ, ਸਾਡੇ ਜਿਹੜੇ ਨਬੀ ਪਾਕ ਨੇ, ਅਗਰ ਉਹਨਾਂ ਦੀ ਕੋਈ ਬੇਹੁਰਮਤੀ ਕਰੇਗਾ ਤੇ ਸਾਨੂੰ ਬਰਦਾਸ਼ਤ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਸਿੱਖਾਂ ਦੇ ਅੰਦਰ ਵੀ ਸਿੱਖਾਂ ਦੇ ਜਿਹੜੇ ਗੁਰੂ ਨੇ, ਸਿੱਖ ਸਰਦਾਰ ਉਹਨਾਂ ਨੂੰ ਮੰਨਦੇ ਨੇ, ਉਹਨਾਂ ਦੀ ਰਿਸਪੈਕਟ ਕਰਦੇ ਨੇ, ਤੇ ਇਹ ਚੀਜ਼ਾਂ ਸਿੱਖਾਂ ਨੂੰ ਠੇਸ ਪਹੁੰਚਾਉਂਦੀਆਂ ਨੇ ਤੇ ਇਹ ਚੀਜ਼ਾਂ ਬਹੁਤ ਗਲਤ ਨੇ। ਇਹ ਚੀਜ਼ਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਤੇ Dhruv Rathee ਜਿਹੜਾ ਹੈ ਉਹਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਹੈ। ਐਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।